ਸਿਕਾਉਂਦੇ ਅਸੀਂ ਅੱਜ ਜਿਹੜਾ ਸਾਡਾ ਮੈਡੀਕਲ ਰੀਸਰਚ ਚੱਲ ਰਿਹਾ ਉਹਦੇ ਵਾਸਤੇ ਮੈਂ ਇਹਨਾਂ ਦਾ ਜਿਹੜੀ ਟ੍ਰਿਪੀ ਰਾਜ ਕੇ ਆਇਆ ਜੀ ਇਹ ਬਾਰਡਰ ਤੋਂ ਸਿਰਫ 1.5 ਕਿਲੋਮੀਟਰ ਹੈ ਜੀ ਪਰ ਫੋਲਡ ਕਰਕੇ 10 ਕਿਲੋਮੀਟਰ ਹੈ ਕਿਉਂ ਦੇਖ ਰਹੇ ਹੋ ਕਿ ਸਾਡੇ ਜਿਹੜੇ ਜਨਰਲ ਮੈਡੀਕਲ ਅਫਸਰ ਹੈ ਸਾਡੇ ਹਰ ਤਰ੍ਹਾਂ ਦੀ ਦਵਾਈ ਜਿਹੜੀ ਬ੍ਰੀਡਰ ਨੂੰ ਔਰ ਜਿੰਮੇ ਤਕਰੀਬਨ ਤਿੰਨ ਸੋ ਤੋਂ ਬਾਅਦ ਮਰੀਜ਼ ਦੇ ਦੋਇ ਨਾ ਆਉਂਦੇ ਅੱਜ ਅਸੀਂ ਦੇਖਦੇ ਹਾਂ ਕਿ ਉੱਤੇ ਜਿਹੜਾ ਹੈਗਾ ਇਹ ਰਿਕਵਰੀ ਸੈਂਟਰ ਵੀ ਸਾਡੇ ਸਟੇਟ ਲੈਵਲ ਦੀ ਗਵਰਨਮੈਂਟ ਵੱਲੋਂ ਕਾਢੇ ਜਿਹੜਾ ਗਰੂਪ ਗਵੈਂਟਿੰਗ ਵੱਲੋਂ ਕਾਢੇ ਜ ਇਹ ਤੋਂ ਤੋਂ ਸਬੰਧਿਤ ਪਾਸੇ ਇਤਿਹਾਸਕ ਪਾਸੇ ਪ੍ਰੋਡਕਸ਼ਨ ਦੇ ਬੱਚਿਆਂ ਦੇ ਔਰਾਂ ਦੇ ਕੈਰ ਸਪੈਸ਼ਲਿਸਟ ਆਇਆ ਜੋ ਲੋਕਾਂ ਨੂੰ ਜਨਰਲ ਮੈਡੀਕਲ ਸਰਵਿਸ ਦੇ ਨਾਲ ਨਾਲ ਸਪੈਸ਼ਲਿਸਟ ਸਰਵਿਸ ਵੀ ਨਰਮੀ ਹੈ ਪੰਚਾਇਤ ਸਰਪੰਚ ਵੀ ਆ ਸਾਡੇ ਐਮ ਐਲ ਏ ਵੀ ਆ ਲੋਕਲ ਫੂਲਰ ਸਾਹਿਬ ਇਹਨਾਂ ਨੂੰ ਅਜੇ ਤੱਕ ਬੋਦਲਾ ਦਾ ਪਾਣੀ ਜਿਹੜਾ ਪੀਣ ਦੇ ਸਪਲਾਈ ਕਰ ਰਿਹਾ ਇਹਨਾਂ ਨੇ ਸਾਰਾ ਇਹਨਾਂ ਦੇ ਪਿੰਡ ਦੇ ਪਾਣੀ ਦੀ ਟੈਸਟਿੰਗ ਵੀ ਕਰ ਰਹੇ ਆ ਬਿਲਕੁਲ ਜਦੋਂ ਪਾਣੀ ਠੀਕ ਹੋਏਗਾ ਤਾਂ ਇਹਨਾਂ ਨੂੰ ਪਿੰਡ ਦਾ ਪਾਣੀ ਅਲਾਉ ਕਰਾਏ ਕਿਉਂਕਿ ਸਪੈਕ ਵਿੱਚ ਪਾਣੀ ਚ ਤੂਪਕੇ ਅਸੀ ਆਖਦੇ ਨੇ ਪਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ ਸੀ ਤਾਂ ਸਾਰਾ ਇੱਕ ਬਣਾਵਾ ਸੀ ਸਾਰਾ ਇੱਕ ਕੋਈ ਸਪਨਿਤਾ ਪਾਰਟੀ ਬਣ ਗਈ। ਇਹ ਲੋਕਾਂ ਦਾ ਨਕਸਾਰ ਬਹੁਤ ਹੋਇਆ ਫਸਲਾਂ ਦਾ ਤਾਂ ਬਚਿਆ ਕੁਝ ਨਹੀਂ ਖੇਤਾਂ ਦੇ ਵਿੱਚ ਵੀ ਬਹੁਤ ਭਰੀ ਹੋਈ ਹੈ। ਉਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਸਰਦੀਤਨਾ ਸ਼ੁਰੂ ਕੀਤਾ ਉਹਦੇ ਵਿੱਚ ਅਸੀਂ ਇਹਨਾਂ ਦਾ ਖੇਤ ਚੋਂ ਚਾਹੇ ਰੇਤ ਕੱਢਣੀ ਆ ਰੇਤ ਕੱਢਣੀ ਆ। ਔਰ ਉਹਨਾਂ ਦੀ ਜੀ ਤਿਆਰ ਕਰਨੀ ਅਗਲੀ ਫਸਲ ਲਈ ਉਹਨੂੰ ਤਿਆਰ ਕਰਕੇ ਉੱਥੇ ਫਸਲ ਮਜਵਾਣੀ ਆ ਉਹਦੇ ਲਈ ਬੀਜ ਖਾਸ ਸਾਰਾ ਕੁਝ ਮਾਨ ਸਰਕਾਰ ਬੰਦੋਬਸਤ ਕਰ ਲਈ ਹੈ ਘਰਾਂ ਨੂੰ ਠੀਕ ਕਰਨ ਤੋਂ ਲੈ ਕੇ ਨਵੇਂ ਇਮਾਰਾਂਨ ਤੱਕ ਦੀ ਰੋਡ ਬੰਦੀ ਹੈ ਤਾਂ ਬਣਾ ਕੇ ਘਰ ਦਾ ਸਾਜੋ ਸਜਮਾਨ ਔਰ ਅਗਲੀ ਫਸਲ ਦੇ ਹਾਂ ਤੱਕ ਰਸੋਣ ਪਾਣੀ ਦਾ ਸਾਰਾ ਬੰਦੋਬਸਤ ਕਰ ਰਿਹਾ ਔਰ ਇਹਨਾਂ ਦੇ ਪਰਵੇਸ਼ੀਆਂ ਦਾ ਜ਼ਮੀਨ ਦਾ ਔਰ ਜਿਹੜੇ ਫਸਲ ਦਾ ਜੈਨ ਹੈ ਨਾ ਕੰਸਰਵਸੀ ਕਰ ਉਹ ਮੁੱਖ ਮੰਤਰੀ ਸਾਹਿਬ ਨੇ ਖੁਦ ਜਾ ਕੇ ਉਹਨਾਂ ਨੂੰ ਸਕੀਮ ਦਵਾਣਾ ਕਿ ਅਸੀਂ ਜਿਹਨੇ ਫਸਲ ਬੀਜੀ ਹੈ ਉਹਨੂੰ ਮਾਫੀ ਦੇ। ਔਰ ਕੇਂਦਰ ਸਰਕਾਰ ਨੇ ਬੰਦਸ਼ ਲਾਈ ਹੋਈ ਹੈ ਅਸੀਂ ਉਹਨੂੰ ਐਸੇ ਕਰਕੇ ਜਿਹੜਾ ਮਿਸ਼ਨ ਸੜ ਦੀ ਕਲਾ ਉਹਦੇ ਵਿੱਚੋਂ ਸਾਰੇ ਜਿੰਨੇ ਵੀ ਉਹਦੇ ਖੇਤਾਂ ਉਹਨਾਂ ਨੇ ਕਦੇ ਪੰਜੇ ਪਰ ਤੋਂ ਬੰਦੀ 400 ਤੋਂ ਬਾਅਦ ਨਹੀਂ ਦੇਣਾ ਉਹ ਅਸੀਂ ਉਮੀਦ ਕਰਦੇ ਆ ਕਿ ਕੇਂਦਰ ਸਰਕਾਰ ਵੀ ਜਿਹੜਾ ਹੈਗਾ ਉਹ ਜਿਹੜੇ ਲੋਨ ਦਾ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਦੀ ਇੰਡੀਆ ਉਹਦੇ ਤੇ ਅਮਲ ਕਰਦੇ ਹੋਵੇ ਰਿਲੈਕਸ ਕਰਨਗੇ ਉਹਨਾਂ ਨੇ ਜਿਸ ਤਰ੍ਹਾਂ ਜਿਹੜੀ ਵਾਅਦਾ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੇ ਜੋ ਉਹਨਾਂ ਬੁਝਾਇਆ ਸੀ ਉਹਨਾਂ ਨੂੰ ਮੰਨਣਗੇ ਤੇ ਅਸੀਂ ਮੈਂ ਲੋਕਾਂ ਨੂੰ ਇਹ ਦੱਸਣਾ ਕਿ ਤੁਸੀਂ ਇਸ ਵੇਲੇ ਸਾਰਾ ਸਰਕਾਰ ਸਾਰਾ ਸਰਕਾਰ ਦਾ ਹਮਲਾ ਔਰ ਸਾਰੇ ਸਾਡੇ ਐਨ ਜੀਓਜ਼ ਔਰ ਜਿੰਨੇ ਵੀ ਪੰਜਾਬੀ ਆ ਔਰ ਵਿਦੇਸ਼ਵਾਸੀ ਨਾਨਕ ਨਾਮ ਲੇਵਾ ਸੰਗਠਨ ਹੈ ਚਾਹੇ ਪੰਜਾਬ ਚ ਰਹਿੰਦੇ ਆਂ ਦੇਸ਼ ਚ ਰਹਿੰਦੇ ਆਂ ਵਿਦੇਸ਼ ਚ ਰਹਿੰਦੇ ਆਂ ਸਾਰੇ ਤੁਹਾਡੇ ਨਾਲ ਖੜੇ ਆ ਤੁਹਾਨੂੰ ਅਸੀਂ ਕਦੇ ਨਹੀਂ ਮਹਿਸੂਸ ਕਰਾਉਂਦੇ ਆ ਕਿ ਤੁਹਾਡੀ ਜ਼ਿੰਦਗੀ ਦੁਬਾਰਾ ਜੀ ਤੇ ਲੈ ਕੇ ਆਵਾਂਗੇ ਉਦੋਂ ਤੱਕ ਤੁਹਾਡੇ ਨਾਲ ਖੜੇ ਆ ਜਦੋਂ ਤੁਸੀਂ ਕਹੋਗੇ ਕਿ ਹੁਣ ਅਸੀਂ ਬਿਲਕੁਲ ਠੀਕ ਆ ਤਾਂ ਅਸੀਂ ਜਿਹੜਾ ਹੈਗਾ ਆਪਣੀ ਅਗੜੀਆ ਸਰਕਾਰੀ ਨੱਕ ਤੇ ਜਾ ਕੇ ਦੂਜੇ ਪਾਸੇ ਜਾਵਾਂਗੇ ਆਦਰਵਾਇਜ਼ ਜਿਹੜੇ ਤੁਹਾਡੇ ਖਾਸ ਕਰਕੇ ਜਿਹੜੇ ਬਾਰਡਰ ਦੇ ਜਿਹੜੇ ਜਿਹੜੇ ਵਸਟ ਅਫੈਕਟਡ ਆ ਇਹਦੇ ਵਿੱਚ ਅਸੀਂ ਸਪੈਸ਼ਲ ਕੈਂਪ ਲਗਾ ਕੇ ਹੋਟ ਟੂ ਡੋਰ ਕਰ ਰਹੇ ਆ ਕਮਿਊਨੀਕੇਸ਼ਨ ਹੋ ਰਹੀ ਆ ਸਪਰੇਅ ਹੋ ਰਿਹਾ ਤੁਸੀਂ ਸਿਰਫ ਇਨਾ ਕਰਦਾ ਕਿ ਤੁਹਾਨੂੰ ਪਾਣੀ ਦੀ ਪ੍ਰੋਬਲਮ ਹੈ ਤੁਹਾਨੂੰ ਕੋਈ ਮੈਡੀਕਲ ਪ੍ਰੋਬਲਮ ਹੈ 104 ਨੰਬਰ 104 104 ਨੰਬਰ ਯਾਦ ਰੱਖੋ ਇਹਦੇ ਤੇ ਕਾਲ ਕਰ ਦਿਓ ਰੱਬ ਨਾ ਕਰੇ ਕਿਸੇ ਨੂੰ ਕੋਈ ਸਨੇਕ ਬਾਈਟ ਹੈ ਕੋਈ ਪ੍ਰੈਗਨੈਂਟ ਜਣਦੀ ਹੈ ਉਹਨੂੰ ਮਦਦ ਚਾਹੀਦੀ ਹੈ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ ਦਵਾਈ ਮੁੱਕੀ ਹੋਈ ਹੈ ਕੋਈ ਮੈਡੀਕਲ ਪ੍ਰੋਬਲਮ ਹੈ 104 ਨੰਬਰ ਤੇ ਕਾਲ ਕਰੋ ਤੁਹਾਨੂੰ ਕੋਈ ਦਿੱਕਤ ਹੈ ਹੋਰ ਕੋਈ ਵੀ ਦਿੱਕਤ ਹੈ ਆਪਰੇ ਜਿਹੜੇ ਚੁਣੇ ਹੋਏ ਨੇ ਮੈਂ ਤੇ ਐਮਐਲਏ ਨੂੰ ਸਰਪੰਚ ਨੂੰ ਸਾਡੇ ਜਿਹੜੇ ਸਿਵਲ ਸਰਦਨ ਹੈ ਜਾਂ ਜਿਹੜੇ ਤੁਹਾਡੀ ਦਿੱਕਤੀ ਖੁਸਾ ਰਿਹਾ ਸਰ ਤੁਸੀਂ ਨੂੰ ਵੀ ਉਹ ਜਿਹੜਾ ਸਾਡੇ ਆਸ਼ਾ ਮਰਕਰ ਨੂੰ ਵੀ ਪਾਓਗੇ ਤਾਂ ਸਾਡੇ ਕੋਲੇ ਨਾਲ ਦੀ ਨਾਲ ਜਿਹੜੀ ਹਰ ਤਰ੍ਹਾਂ ਦੀ ਹਰ ਸੰਭਵ ਜਿਹੜੀ ਮਦਦ ਤੋਂ ਪਾਉਣਗੇ ਤੁਹਾਨੂੰ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਇਸ ਲੋਕ ਦੀ ਖੜੇ ਸਾਰਾ ਪੰਜਾਬ ਸਾਰੇ ਪੰਜਾਬ ਦੇ ਸਾਰੇ ਦੇਸ਼ ਵਾਸੀ ਤੁਹਾਡੇ ਨਾਲ ਖੜੇ ਆ ਕਿ ਸਰਕਾਰ ਜਿਹੜੀ ਤੁਹਾਡੀ ਹੈ 24 ਘੰਟੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਹੈ ਮੈਂ ਤੁਹਾਨੂੰ ਇਹ ਹੀ ਇਹ ਇਹ ਚਾਹਨਾ ਸਰਦਾਰ ਕਰ ਗਿਆ ਕਿ ਅਸੀਂ ਇਸੇ ਤਰ੍ਹਾਂ ਜਿਹੜੀ ਸੇਵਾ ਕਰੀਏ ਔਰ ਨਾਨਕ ਨਾਮ ਚੜ੍ਹਦੀ ਕਲਾ ਤੇ ਜਿਹੜੇ ਭਾਣੇ ਸਲਵਤ ਦਾ ਭਲਾ ਇਹ ਜਿਹੜਾ ਸਾਨੂੰ ਹੁਣ ਅਨੁਭਵ ਦੱਸਦਾ ਆਪਾਂ ਇਹਦੀ ਸਪਿਰਿਟ ਦੇ ਵਿੱਚ ਕੰਮ ਕਰਦੇ ਹੋਏ ਸਾਰੇ ਜਣੇ ਆਪਾਂ ਜਿਹੜੇ ਤੁਹਾਡੇ ਆਮ ਲੋਕਾਂ ਦੀ ਚੜ੍ਹਦੀ ਕਲਾ ਵਾਸਤੇ ਕਰਦੇ ਆ ਬਹੁਤ ਬਹੁਤ